ਪਰਮ ਪਿਤਾ ਪਰਮਾਤਮਾ ਸਭ ਤੋਂ ਵੱਡੀ ਸ਼ਕਤੀ ਹੈ। ਧਰਮ ਮਜ਼ਹਬ ਕੋਈ ਵੀ ਹੋਵੇ, ਪਰਮੇਸ਼ਰ ਦੀ ਸ਼ਕਤੀ ਤੋਂ ਕੋਈ ਵੀ ਮੁਨਕਰ ਨਹੀਂ ਹੈ। ਹਾਂ, ਨਾਮ ਵੱਖੋ ਵੱਖਰੇ ਹੋ ਸਕਦੇ ਹੈ, ਕਿਸੇ ਗੋਬਿੰਦ, ਕਿਸੇ ਗੋਪਾਲ, ਗੋਵਰਧਨ, ਮੁਰਾਰੀ, ਅੱਲਾ, ਰੱਬ, ਵਾਹਿਗੁਰੂ, ਪਰਮੇਸ਼ਰ, ਪਰਮਾਤਮਾ। ਜੋ ਜੋ ਜ਼ਿਹਨ ਦੇ ਵਿੱਚੋਂ ਪੈਦਾ ਹੋਇਆ ਉਵੇਂ ਉਵੇਂ ਨਾਮ। ਔਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕਿਰਤਮ ਨਾਮ ਕਥੇ ਤੇਰੀ ਜਿਹਵਾ, ਸਤ ਨਾਮ ਤੇਰਾ ਪਰਾ ਪੂਰਬਲਾ। ਐ ਵਾਹਿਗੁਰੂ, ਅਸੀਂ ਜਿੰਨੇ ਨਾਮ ਬਣਾਏ, ਅਸੀਂ ਕਿਰਤਮ ਨਾਮ ਹੀ ਬਣਾਏ ਤੇਰੇ। ਤੇਰੀ ਕਿਰਤ ਨੂੰ ਵੇਖਦੇ ਹਾਂ, ਕਿਰਤ ਦੇ ਅਕੋਰਡਿੰਗ, ਕਿਰਤ ਦੇ ਆਧਾਰ ਤੇ ਅਸੀਂ ਤੇਰੇ ਨਾਮ ਬਣਾ ਲਏ। ਪਰਮਾਤਮਾ ਦੀ ਹੋਂਦ ਨੂੰ, ਉਹਦੀ ਬਖਸ਼ਿਸ਼ ਨੂੰ ਸਮਝਣ ਵਾਸਤੇ ਪਰਮਾਤਮਾ ਨੇ ਆਪਣੀਆਂ ਰਹਿਮਤਾਂ ਬਖਸ਼ਿਸ਼ਾਂ ਨੂੰ ਜਦੋਂ ਬਖੇਰਿਆ ਨਾ, ਉਹਨੇ ਅਵਤਾਰੀ ਪੁਰਸ਼, ਪੈਗੰਬਰ, ਰੱਬੀ ਰੂਹਾਂ, ਗੁਰਮੁਖਾਂ ਨੂੰ ਇਸ ਦੁਨੀਆ 'ਚ ਭੇਜਿਆ। ਹੁਣ ਆਮ ਬੰਦੇ ਦੀ ਨਜ਼ਰ ਦੇ ਵਿੱਚ ਜ਼ਰੂਰੀ ਨਹੀਂ ਵੀ ਉਹ ਮਾਲਕ ਦੀ ਉਸ ਵਾਹਿਦ ਹਸਤੀ ਨੂੰ ਸਮਝੇ ਜਾਂ ਮਾਣੇ, ਕਿਉਂਕਿ ਅਸੀਂ ਉਹਦੇ ਬਣਾਏ ਹੋਏ ਹਾਂ ਔਰ ਜਿਹਨੇ ਬਣਾਇਆ ਕੁਦਰਤੀ ਉਹਦਾ ਪਸਾਰਾ ਤੇ ਵੱਡਾ ਹੀ ਹੋਏਗਾ। ਜਿਹਨੇ ਜਿਹਨੇ ਆਪਣੇ ਧਰਮ ਦੇ ਮੁਖੀ ਨੂੰ ਵੇਖਿਆ ਜਾਂ ਉਹਦਾ ਸੁਣਿਆ ਜਾਂ ਉਹਦੇ ਥਾਟ, ਉਹਦੇ ਪ੍ਰਿੰਸੀਪਲ, ਉਹਦੀ ਵਿਚਾਰਧਾਰਾ ਨੂੰ ਵੇਖਿਆ, ਭਾਵੇਂ ਸੱਚੇ ਪਾਤਸ਼ਾਹ ਬਾਣੀ 'ਚ ਇਹ ਕਹਿੰਦੇ ਆ ਵੀ ਮੈਂ ਉਹਦਾ ਦਾਸ ਹਾਂ, ਮੋਕੋ ਦਾਸ ਤਵਨ ਕਾ ਜਾਨੋ, ਜਾ ਮੈਂ ਭੇਦ ਨਾ ਰੰਚਕ ਮਾਨੋ, ਜਾ ਮੈਂ ਭੇਦ ਨਾ ਰੰਚ ਪਛਾਨੋ। ਔਰ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਗੱਲ ਕਹਿ ਲਓ, ਗੁਰੂ ਸਾਹਿਬਾਨ ਦੀ, ਮਹਾਰਾਜ ਇਹੀ ਗੱਲ ਵਾਰ-ਵਾਰ ਕਹਿੰਦੇ ਆ ਕਿ ਮੋਕੋ ਕੀਜੈ ਦਾਸ ਦਾਸ ਦਾਸਨ ਕੋ। ਪਰ ਆਪਾਂ ਫਿਰ ਵੀ ਜਦੋਂ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਅਸੀਂ ਕਹਿੰਦੇ ਉਹ ਰੱਬ ਰੂਪ ਆ। ਗੁਰੂਆਂ ਦੀ ਗੱਲ, ਭਗਤਾਂ ਦੀ ਗੱਲ ਚੱਲੀ, ਅਸੀਂ ਇਹੀ ਕਹਿੰਦੇ ਵੀ ਉਹ ਰੱਬ ਰੂਪ ਆ। ਕਾਰਨ ਇਹ ਆ ਵੀ ਅਸੀਂ ਪਰਮਾਤਮਾ ਨੂੰ ਨਹੀਂ ਵੇਖਿਆ, ਪਰ ਉਹਦੇ ਸਾਜੇ ਹੋਏ ਭੇਜੇ ਗੁਰੂ ਸਾਹਿਬ, ਪੈਗੰਬਰ, ਗੁਰਮੁਖ ਰੂਹਾਂ, ਜਦੋਂ ਅਸੀਂ ਅੱਜ ਉਹਨਾਂ ਦੀ ਵਿਚਾਰਧਾਰਾ ਬਾਣੀ ਚੋਂ ਪੜ੍ਹਦੇ, ਉਹਨਾਂ ਦੇ ਇਤਿਹਾਸ ਦੀਆਂ ਪਾਈਆਂ ਪੈੜਾਂ ਨੂੰ ਪੜ੍ਹਦੇ ਹਾਂ, ਸਾਡੇ ਲਈ ਉਹੀ ਉਹ ਖੁਦਾ। ਔਰ ਤੀਜਾ ਪੱਖ ਫਿਰ ਅੱਗੇ ਚੱਲਦਾ ਫਕੀਰ ਰੂਪ ਦੇ ਵਿੱਚ, ਗੁਰਮੁਖ ਰੂਪ ਦੇ ਵਿੱਚ, ਭਗਤ ਕਹਿ ਲਓ, ਸੰਤ ਕਹਿ ਲਓ, ਗੁਰਮੁਖ ਕਹਿ ਲਓ, ਜਨ ਕਹਿ ਲਓ।
ਔਰ ਜਿਨ੍ਹਾਂ ਜਿਨ੍ਹਾਂ ਉਹਨਾਂ ਨੂੰ ਮਾਣਿਆ, ਉਹਨਾਂ ਉਹਨੂੰ ਵੀ ਰੱਬ ਕਿਹਾ। ਔਰ ਮਹਾਰਾਜ ਕਹਿੰਦੇ ਨੇ ਭਗਤ ਦੀ ਗੱਲ ਹੀ ਇੰਨੀ ਵੱਡੀ ਹੈ, ਕਿਉਂਕਿ ਜਦੋਂ ਸਤਿਗੁਰੂ ਦੇ ਘਰ 'ਚ ਪੜ੍ਹੋਗੇ ਨਾ ਪਿਆਰਿਓ, ਇੱਥੇ ਕਰਮ ਦੇ ਉੱਤੇ ਬੜੀ ਵੱਡੀ ਮਹਾਰਾਜ ਨੇ ਗੱਲ ਕਹੀ। ਜਿਹੜੀ ਚੀਜ਼ ਲੇਖੇ 'ਚ ਹੈ ਨਾ, ਇਹ ਹਮੇਸ਼ਾ ਧਿਆਨ ਦੇਣਾ, ਦੁਨੀਆ ਦੀ ਜਿਹੜੀ ਚੀਜ਼ ਲੇਖੇ ਵਿੱਚ ਹੈ ਉਹ ਅਲੇਖ ਤੱਕ ਪੁੱਜਣ ਦੀ ਮਦਦ ਨਹੀਂ ਕਰ ਸਕਦੀ। ਜਿਵੇਂ ਆਪਣੀ ਸੀਮਾ ਹੈ ਨਾ, ਹਰ ਬੰਦੇ ਕੋਲ ਧਨ ਦੀ ਸੀਮਾ ਹੈ, ਕਿਸੇ ਕੋਲ ਕਿੰਨਾ ਬੈਲੈਂਸ ਆ, ਕਿਸੇ ਦਾ ਵਪਾਰ ਕਿੱਦਾਂ ਦਾ, ਕੋਈ ਬੰਦਾ ਮਿਲੀਅਨ ਟ੍ਰਿਲੀਅਨ ਵਾਲੇ ਵੀ ਆ, ਉਹ ਸੀਮਾ ਆ ਵੀ ਕੋਈ ਕੀ ਕੀ ਖਰੀਦ ਸਕਦਾ ਹੈ। ਔਰ ਕਈ ਬੰਦੇ ਇਹੋ ਜਿਹੇ ਵੀ ਉਹਨਾਂ ਦੇ ਉਹ ਵੱਸ 'ਚ ਨਹੀਂ। ਇਵੇਂ ਲੇਖੇ ਦੇ ਸਾਧਨ ਆ, ਕੱਪੜਾ ਲੇਖੇ ਦੇ ਵਿੱਚ ਆ, ਮੁੱਲ ਲਿਆ ਜਾਂਦਾ ਹੈ। ਔਰ ਖਿਮਾ ਕਰਿਓ, ਕੱਪੜਾ ਧਰਮੀ ਹੋਣ ਦੀ ਕਦੇ ਗਵਾਹੀ ਨਹੀਂ ਭਰ ਸਕਦਾ। ਮੁੱਲ ਆ ਨਾ, ਕੋਈ ਵੀ ਲੈ ਲੈ, ਇਹਦੇ 'ਚ ਕੋਈ ਵੱਡੀ ਗੱਲ ਤੇ ਹੈ ਨਹੀਂ। ਔਰ ਕੱਪੜਾ ਮੁੱਲ ਲੈਣ ਕਰਕੇ ਹੀ ਬੜੀ ਪਿਆਰੀ ਇੱਕ ਗੱਲ ਬਾਬਾ ਬੁੱਲੇ ਸ਼ਾਹ ਆਖੀ। ਉਹ ਕਹਿੰਦੇ ਨੇ ਕਾਹਦੇ ਠਾਕੁਰ ਕਾਹਦੇ ਪੂਜਕ, ਸਾਹਮਣੇ ਰੱਖੇ ਹੋਏ ਪੱਥਰ ਦੀਆਂ ਮੂਰਤੀਆਂ ਠਾਕੁਰ ਬੰਦਿਆ ਤੇਰੀਆਂ ਹੀ ਬਣਾਈਆਂ ਹੈ। ਕਾਹਦੇ ਠਾਕੁਰ ਕਾਹਦੇ ਪੂਜਕ, ਸਭ ਰੋਟੀ ਦੇ ਉਪਰਾਲੇ। ਡਾਇਰੈਕਟ ਆ ਭਾਵੇਂ ਇਨਡਾਇਰੈਕਟ ਆ, ਖੇਡ ਤੇ ਧਨ ਤੇ ਖੜੋ ਗਈ। ਕਾਹਦੇ ਠਾਕੁਰ ਕਾਹਦੇ ਪੂਜਕ, ਸਭ ਰੋਟੀ ਦੇ ਉਪਰਾਲੇ, ਚਿੱਟੀਆਂ ਪੱਗਾਂ ਦੂਹਰੇ ਟਿੱਕੇ, ਅੰਦਰੋਂ ਮਨ ਦੇ ਕਾਲੇ। ਹੱਥ ਵਿੱਚ ਮਾਲਾ, ਮੂੰਹ ਵਿੱਚ ਮੰਤਰ, ਕੱਛ ਵਿੱਚ ਤੇਜ਼ ਕਟਾਰੀ, ਇਹਨਾਂ ਠੱਗਾਂ ਨਾਲੋਂ ਚੰਗੇ ਖੀਸੇ ਕੱਟਣ ਵਾਲੇ। ਹੁਣ ਬਾਹਰੀ ਤੌਰ ਤੇ ਉਹ ਜਿਹੜਾ ਰੂਪ ਆ ਉਹ ਧਾਰਮਿਕ ਬੰਦੇ ਦਾ ਹੀ ਬਿਆਨ ਕੀਤਾ। ਜਿਵੇਂ ਬਾਬਾ ਫਰੀਦ ਮਹਾਰਾਜ ਕਹਿੰਦੇ ਆ, ਫਰੀਦਾ ਕੰਨ ਮੁਸੱਲਾ, ਕੰਧੇ ਉੱਤੇ ਮੁਸੱਲਾ ਰੱਖਿਆ ਧਰਮ ਦੀ ਨਿਸ਼ਾਨੀ ਹੈ ਵੀ ਇਹ ਬੰਦਾ ਇਬਾਦਤ ਗਾਹ ਚੱਲਿਆ ਜਾਂ ਆਇਆ ਜਾਂ ਇਹ ਪੰਜ ਵਕਤ ਦਾ ਨਮਾਜ਼ੀ ਹੈ। ਮੁਸੱਲਾ ਹਰ ਬੰਦਾ ਨਹੀਂ ਸੀ ਰੱਖਦਾ। ਕਹਿ ਲਓ ਵੀ ਨਮਾਜ਼ ਅਦਾ ਕਰਨ ਲਈ ਵਰਤਿਆ ਜਾਣ ਵਾਲੇ ਕੱਪੜੇ ਦਾ ਨਾਮ ਮੁਸੱਲਾ ਹੈ। ਕੰਨ ਮੁਸੱਲਾ ਧਾਰਮਿਕ ਹੋਣ ਦੀ ਨਿਸ਼ਾਨੀ ਹੈ। ਸੂਫ ਗਲ ਦਿਲ ਕਾਤੀ ਗੁੜਵਾਤ, ਜ਼ਬਾਨ ਤੇ ਬਹੁਤ ਮਿਠਾਸ ਭਰੀ ਹੈ ਪਰ ਦਿਲ ਮਿਠਾਸ ਭਰਿਆ ਨਹੀਂ, ਉਹ ਕੈਂਚੀ ਵਾਂਗ ਚੱਲਦਾ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕਿਉਂਕਿ ਬੜੀ ਵੱਡੀ ਮਹਾਰਾਜ ਇਹ ਗੱਲ ਕਹੀ ਆ ਵੀ ਕਿਸੇ ਨੂੰ ਵੇਖ ਕੇ ਵਾਹਿਗੁਰੂ ਚੇਤੇ ਆ ਜਾਏ।
ਆਪਾਂ ਅਰਦਾਸ ਦੀ ਸੰਪੂਰਨਤਾ ਇੱਥੇ ਹੀ ਕਰਦੇ ਆ ਨਾ, ਸੱਚੇ ਪਾਤਸ਼ਾਹ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਦਿਆਂ ਤੇਰਾ ਨਾਮ ਚੇਤੇ ਆਵੇ। ਕਿੱਡੀ ਕਮਾਈ ਹੋਏਗੀ ਨਾ ਵੀ ਸਰੂਪ ਸਾਹਮਣੇ ਤੱਕਿਆ ਤੇ ਬੰਦਾ ਵੇਖੇ ਬੰਦੇ ਨੂੰ, ਪਰ ਉਹਦੇ ਮੂੰਹੋਂ ਨਿਕਲੇ ਸਤਿਨਾਮ ਸ੍ਰੀ ਵਾਹਿਗੁਰੂ, ਉਹਦੇ ਮੂੰਹੋਂ ਨਿਕਲੇ ਧੰਨ ਗੁਰੂ ਨਾਨਕ ਸਾਹਿਬ, ਉਹਦੇ ਮੂੰਹੋਂ ਨਿਕਲੇ ਅਕਾਲ ਪੁਰਖ ਪਰਮੇਸ਼ਰ ਦੀ ਯਾਦ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਆਪਾਂ ਗੱਲ ਨੂੰ ਫਿਰ ਉੱਥੇ ਅਰਜ਼ ਕਰਨੀ ਚਾਹਾਂ, ਜਿਹੜਾ ਸਾਧਨ ਲੇਖੇ ਵਿੱਚ ਆ, ਕੱਪੜਾ ਹੈ, ਬਾਹਰ ਦੇ ਬਣਾਏ ਹੋਏ ਧਾਰਮਿਕ ਦੁਆਰੇ ਆ, ਇਹ ਸਭ ਲੇਖੇ ਵਿੱਚ ਆ, ਮੁੱਲ ਬਣਦੇ ਆ। ਔਰ ਜਿਹਦੀ ਗੱਲ ਕਰਨੀ, ਜਿਹਦੇ ਤੱਕ ਅੱਪੜਨਾ, ਉਹ ਇਹਨਾਂ ਮੁੱਲਵਾਨ ਚੀਜ਼ਾਂ ਤੋਂ ਬਾਹਰ ਆ। ਇਸ ਲਈ ਮਹਾਰਾਜ ਨੇ ਭਗਤ ਕਿਹਨੂੰ ਕਿਹਾ? ਇਹ ਨਹੀਂ ਵੀ ਕੋਈ ਕੱਪੜੇ ਭਗਵੇਂ ਪਾ ਰਿਹਾ, ਚਿੱਟੇ ਕੱਪੜੇ ਪਾਏ ਹੋਏ, ਰੰਗ ਬਣਾਏ ਨਾ, ਕੋਈ ਓਢੈ ਨੀਲ ਕੋਈ ਸੁਪੇਦ, ਕਿਸੇ ਨੇ ਕਿੱਦਾਂ ਦਾ ਕਿਸੇ ਕਿੱਦਾਂ, ਪਰ ਮਹਾਰਾਜ ਕਹਿੰਦੇ ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕੱਪੜਿਆਂ 'ਚ ਤੇ ਹੈ ਹੀ ਨਹੀਂ ਸੀ ਉਹ। ਫਿਰ ਪੁੱਛਿਆ ਮਹਾਰਾਜ ਐਸੇ ਕਿਹੜੇ ਭਗਤ? ਬਾਬਾ ਫਰੀਦ ਸਾਹਿਬ ਨੇ ਭਗਤ ਦੀਆਂ ਦੋ ਡੈਫੀਨੇਸ਼ਨਾਂ ਕਮਾਲ ਦੀਆਂ ਕਹੀਆਂ। ਪਹਿਲੀ ਥਾਂ ਮਹਾਰਾਜ ਕਹਿੰਦੇ ਆ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਭਗਤ ਕਿਹਨੂੰ ਕਿਹਾ ਜਾਂਦਾ? ਅੱਜ ਸੰਸਾਰ ਦਾ ਨਾ ਇੱਕ ਵਿਧਾਨ ਆ, ਹਰ ਬੰਦਾ ਦੁਨੀਆ 'ਚ ਇਹ ਚਾਹੁੰਦਾ ਵੀ ਮੈਨੂੰ ਸਭ ਕੁਝ ਹੀ ਪਤਾ ਹੈ, ਭਾਵੇਂ ਉਹ ਉਹਦੀ ਲਾਈਨ ਹੋਵੇ ਤੇ ਭਾਵੇਂ ਨਾ ਹੋਵੇ, ਪਰ ਉਹ ਪੇਸ਼ਕਾਰੀ ਦੁਨੀਆ 'ਚ ਇਹੀਓ ਕਰਦਾ ਪਿਆ ਵੀ ਮੈਂ ਜਾਣਦਾ ਹਾਂ। ਇਹ ਬੜਾ ਔਖਾ ਹੈ ਦੁਨੀਆ 'ਚ ਆਪਣੇ ਆਪ ਨੂੰ ਰੱਖ ਕੇ ਇਹ ਕਹਿਣਾ ਵੀ ਮੈਨੂੰ ਇਸ ਗੱਲ ਦੀ ਕੋਈ ਨੌਲੇਜ ਨਹੀਂ, ਮੈਂ ਇਹਦੇ ਬਾਰੇ ਨਹੀਂ ਜਾਣਦਾ। ਇਹ ਵੀ ਬੜੀ ਵੱਡੀ ਵਫਾ ਆ ਕਿਸੇ ਦੇ ਅੰਦਰ ਜੇ ਕੋਈ ਬੰਦਾ ਇਸ ਸਚਿਆਰੇ ਪੱਖ ਤੇ ਖੜੋ ਜਾਏ ਵੀ ਮੈਂ ਇਹਦੇ ਬਾਰੇ ਜਾਣੂ ਨਹੀਂ ਹਾਂ। ਨਹੀਂ ਤੇ ਬੰਦਾ ਇਹੀ ਚਾਹੁੰਦਾ ਆ ਵੀ ਦੁਨੀਆ ਮੈਨੂੰ ਆਲਰਾਊਂਡਰ ਹੀ ਕਹੇ ਵੀ ਮੈਂ ਸਭ ਕੁਝ ਜਾਣਦਾ। ਤਾਂ ਹੀ ਸੱਚੇ ਪਾਤਸ਼ਾਹ ਕਹਿੰਦੇ ਆ ਨਾ ਵੀ ਆਪਣੇ ਆਪ ਨੂੰ ਸਲਾਹੁਣਾ, ਆਪਣੇ ਆਪ ਬਾਰੇ ਸੋਚਣਾ, ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਪਰ ਭਗਤ ਦੀ ਉਡਾਰੀ ਕਿੱਡੀ ਵੱਡੀ। ਮਹਾਰਾਜ ਕਹਿੰਦੇ ਮਤ ਹੁੰਦੀ ਹੋਏ, ਪਤਾ ਸਭ ਕੁਝ ਹੈ, ਮਤ ਹੈ, ਖਿਆਲ ਹੈ, ਗਿਆਨ ਹਰ ਚੀਜ਼ ਦਾ ਹੈ ਭਗਤ ਨੂੰ, ਪਰ ਮਤ ਹੁੰਦਿਆਂ ਹੋਇਆਂ ਵੀ ਅਣਜਾਣ ਬਣ ਜਾਏ ਕੋਈ ਵੀ ਮੈਂ ਨਹੀਂ ਜਾਣਦਾ। ਇੰਨੀਆਂ ਬਰਕਤਾਂ ਦੇ ਮਾਲਕ ਹੋ ਕੇ ਵੀ ਇਹ ਕਹਿਣਾ ਵੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਤਾਣ ਮੈਂ ਨਾ ਬਲ। ਜੇ ਸੱਚੀ ਭਗਤ ਹੈ ਨਾ ਤੇ ਉਹਦੇ 'ਚ ਰੱਬ ਜਿੱਡਾ ਹੀ ਜ਼ੋਰ ਆ। ਜੇ ਉਹ ਕਹਿੰਦਾ ਹੈ ਨਾ ਵੀ ਪਾਤਸ਼ਾਹ ਇੱਕ ਵਾਰ ਕਹੇ ਆਖੇ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ ਤੇ ਹੋ ਸਕਦਾ, ਪਰ ਹੁਕਮ ਆ ਵੀ ਨਹੀਂ, ਇਹ ਨਹੀਂ ਹੋਣਾ, ਇਹ ਕਰਨਾ ਨਹੀਂ। ਕਰਾਮਾਤ ਕਹਿਰ ਦਾ ਨਾਂ ਆਖਿਆ। ਤਾਣ ਹੈ, ਬਲ ਹੈ, ਭਗਤ ਚਾਹੇ ਤੇ ਮਰੀ ਹੋਈ ਗਾਂ ਜਿਉਂਦੀ ਕਰ ਸਕਦਾ, ਉਹਦੇ ਲਈ ਕੋਈ ਵੱਡੀ ਗੱਲ ਨਹੀਂ। ਜਾ ਕਾ ਕਹਿਆ ਦਰਗਾਹ ਚੱਲੇ ਦੀ ਗੱਲ ਹੈ, ਪਰ ਹੁਕਮ ਵਿੱਚ ਰਹਿਣਾ। ਇੱਥੇ ਤੇ ਬੰਦੇ ਕੋਲ ਕਿਣਕਾ ਵੀ ਕਿਤੇ ਬਰਕਤ ਦਾ ਆ ਜਾਏ ਨਾ, ਬੰਦਾ ਦੁਨੀਆ ਨੂੰ ਦੱਸਦਾ ਫਿਰਦਾ ਵੀ ਮੈਂ ਕਰ ਸਕਦਾ ਭਾਈ ਦੱਸਿਓ, ਕਿਉਂਕਿ ਸਬਰ ਵਿੱਚ ਰਹਿਣਾ ਬੜਾ ਔਖਾ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨੇ ਤਾਣਾ, ਅਣ ਹੁੰਦੇ ਆਪ ਵੰਡਾਏ। ਹੋਵੇ ਕੋਲ ਕੁਝ ਵੀ ਨਾ, ਪਰ ਉਹ ਫਿਰ ਵੀ ਵੰਡਣ ਦੀ ਸਮਰੱਥਾ ਰੱਖਦਾ ਹੋਵੇ। ਕੈਸੀ ਉਦਾਹਰਨ ਕਹੀ ਮਹਾਰਾਜ। ਇੱਕ ਤੇ ਨਾ ਵੀ ਕੋਲ ਹੈ ਤੇ ਵੰਡ ਦਿੱਤਾ, ਪਰ ਹੋਵੇ ਕੋਲ ਕੁਝ ਵੀ ਨਾ, ਫਕੀਰੀ ਜੀਵਨ, ਪਰ ਸੱਚੇ ਪਾਤਸ਼ਾਹ ਕਹਿੰਦੇ ਉਹ ਵੰਡ ਸਕਦਾ, ਉਹਦੀ ਜ਼ਬਾਨ ਦਾ ਕਹਿਆ ਹੋਇਆ ਬੋਲ ਰੱਬ ਤੱਕ ਪਹੁੰਚਦਾ ਹੈ। ਨਾ ਵੀ ਕੋਲ ਹੋਵੇ ਕੁਝ ਤਾਂ ਵੀ ਵੰਡਣ ਦੀ ਸਮਰੱਥਾ ਰੱਖਦਾ ਹੈ। ਕੋ ਐਸਾ ਭਗਤ ਸਦਾਏ, ਅਸਲ 'ਚ ਭਗਤ ਉਹ ਆ। ਦੂਸਰੀ ਉਦਾਹਰਨ, ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਦਰਵੇਸ਼ ਭਗਤ ਕਿੱਦਾਂ ਦਾ? ਜਿਵੇਂ ਰੁੱਖ ਆ, ਔਰ ਰੁੱਖ ਦੇ ਥੱਲੇ ਗਰਮੀ ਦੀ ਰੁੱਤ ਆ, ਰੁੱਖ ਦੀ ਛਾਂ ਦੇ ਵਿੱਚ ਕਿਸੇ ਧਰਮ ਮਜ਼ਹਬ ਜ਼ਾਤ ਬਿਰਾਦਰੀ ਦਾ ਗਰੀਬ ਅਮੀਰ ਕੋਈ ਬੰਦਾ ਬਹਿ ਜਾਏ, ਰੁੱਖ ਕਿਸੇ ਨਾਲ ਭਰਮ ਨਹੀਂ ਕਰਦਾ। ਉਹਨੇ ਸਾਰਿਆਂ ਨੂੰ ਇੱਕੋ ਜਿਹੀ ਛਾਂ ਦੇਣੀ, ਫਲ ਇੱਕੋ ਜਿਹਾ ਦੇਣੇ, ਹਵਾ ਇੱਕੋ ਜਿਹੀ ਦੇਣੀ, ਸਾਹ ਇੱਕੋ ਜਿਹਾ ਦੇਣੇ। ਭਗਤ ਸੰਤ ਸਾਧੂ ਗੁਰਮੁਖ ਹੈ ਹੀ ਐਸਾ ਜਿਹੜਾ ਜਾਤ ਪਾਤ ਊਚ ਨੀਚ ਅਮੀਰ ਗਰੀਬ ਦਾ ਭੇਦ ਭਾਵ ਕਰਦਾ ਹੀ ਨਹੀਂ। ਤੀਜਾ ਬਚਨ ਪੜ੍ਹੀਏ ਮਹਾਰਾਜ ਗੁਰੂ ਅਮਰਦਾਸ ਦੇ ਚਰਨਾਂ ਚੋਂ। ਸੱਚੇ ਪਾਤਸ਼ਾਹ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਬੜਾ ਬਿਖਮ ਮਾਰਗ ਆ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਘਰ ਦਾ। ਸਬਰ ਅੰਦਰ ਸਾਵਰੀ ਤਨ ਏਵੇ ਜਾਲੇਨ, ਹੋਨ ਨਜ਼ਦੀਕ ਖੁਦਾਏ ਦੇ ਭੇਦ ਨਾ ਕਿਸੈ ਦੇ। ਬੰਦਾ ਤੇ 4 ਦਿਨ ਜਪਜੀ ਸਾਹਿਬ ਪੜ੍ਹ ਲਏ ਤੇ ਦੱਸਦਾ ਫਿਰਦਾ ਵੀ ਨੇਮ ਕਰਦੇ ਅਸੀਂ, ਨਿਤਨੇਮ ਮਹਾਰਾਜ ਕਰਦੇ ਕਿਰਪਾ। ਮਿਹਨਤ ਖੇਡ ਤੇ ਦੱਸਣ ਤੇ ਖੜੋ ਗਈ ਨਾ ਵੀ ਦੱਸਣਾ ਪੈਣਾ। ਪਰ ਇਹ ਬਿਖਮ ਮਾਰਗ ਐਸਾ ਆ, ਨਜ਼ਦੀਕੀ ਬਣੀ ਪਰ ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਪ੍ਰਗਟ ਕੀਤਾ ਹੀ ਨਾ। ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਆ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ ਲੱਭ, ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਕਿੰਨਾ ਸੰਜਮ ਆ, ਆਈ ਤੇ ਵਿਖੜੇ ਪੈਂਦੇ ਆ ਨਾ। ਸੰਸਾਰ ਚ ਰਹਿੰਦੇ ਆ ਬੰਦੇ ਦੇ ਸਾਹ ਮੁੱਕ ਚੱਲੇ ਆ, ਤ੍ਰਿਸ਼ਨਾ ਨਹੀਂ ਮੁੱਕਦੀ। ਕਹਿਣਾ ਹੀ ਸੌਖਾ ਆ, ਧਾਰਮਿਕ ਬੰਦੇ, ਵੱਡੇ ਵੱਡੇ ਬੰਦੇ ਜਿਹੜੇ ਆ ਉਹ ਇਹਨਾਂ ਗ੍ਰਿਫਤਾਂ ਤੋਂ ਬਾਹਰ ਨਾ ਨਿਕਲੇ। ਮੈਨੂੰ ਯਾਦ ਹੈ, ਚਲੋ ਮੈਂ ਬੜੀ ਧਾਰਮਿਕ ਹਸਤੀ ਨਾਂ ਨਾ ਲਵਾਂ, ਇੰਗਲੈਂਡ ਬੈਠੇ ਇੱਕ ਵਾਰ ਤੇ 75-76 ਵਰਿਆਂ ਦੀ ਉਮਰ ਆ ਬਜ਼ੁਰਗਾਂ ਦੀ, ਬੜੇ ਦਾਨੇ ਪ੍ਰਚਾਰਕ ਆ। ਅਸੀਂ ਨਵੇਂ ਨਵੇਂ ਜਿਹੜੇ ਪੁੱਠੇ ਪ੍ਰਚਾਰਕ 20-22 ਜਣੇ ਇੱਕੋ ਗੁਰੂ ਘਰ ਬੈਠੇ ਸਾਊਥ ਹਾਲ ਤੇ ਸਵਾਲ ਕੀਤਾ ਵੀ ਭਾਈ ਸਾਹਿਬ ਤੁਸੀਂ ਇੰਨੀਆਂ ਕਿਤਾਬਾਂ ਲਿਖਤੀਆਂ ਆ, ਤੁਹਾਨੂੰ ਹਰ ਬੰਦਾ ਵਿਦਵਾਨ ਜਿਹੜਾ ਪ੍ਰਚਾਰਕ ਉਹ ਪੜ੍ਹਦਾ ਆ, ਅੱਜ ਤੁਹਾਨੂੰ ਸੁਣਦਾ ਹੈ। 75-76 ਵਰਿਆਂ ਦੀ ਉਮਰ ਆ ਤੁਹਾਡੀ, ਕੋਈ ਐਸੀ ਗੱਲ ਜਿਹੜੀ ਅਸੀਂ ਅੱਜ ਪੱਲੇ ਬੰਨੀਏ ਸਾਨੂੰ ਸਮਝ ਆ ਜਾਏ। ਉਹਨਾਂ ਬੜੀ ਕਮਾਲ ਦੀ ਗੱਲ ਕਹੀ, ਉਹ ਕਹਿੰਦੇ ਵੀ ਸੱਚੀ ਗੱਲ ਇਹ ਆ ਵੀ ਮੈਂ ਜ਼ਿੰਦਗੀ ਦੀ ਇੰਨੀ ਦੌੜ ਲਾਈ, ਬਹੁਤ ਧਨ ਕਮਾ ਲਿਆ, ਇੰਨਾ ਕੁ ਕਮਾ ਲਿਆ ਵੀ ਦੋ ਪੁਸ਼ਤਾਂ ਨਾਮ ਹੀ ਕਮਾਉਣ ਤੇ ਬਹਿ ਕੇ ਖਾਣ ਜੋਗਾ ਹੈ। ਪਰ ਸੱਚ ਇਹ ਹੈ ਵੀ ਮੇਰੀ 76 ਵਰਿਆਂ ਦੀ ਉਮਰ ਹੋ ਕੇ ਵੀ ਮੇਰੇ ਅੰਦਰੋਂ ਤ੍ਰਿਸ਼ਨਾ ਨਹੀਂ ਮੁੱਕੀ, ਵਧੀ ਹੈ, ਘਟੀ ਨਹੀਂ ਕੋਈ। ਹੋ ਸਕੇ ਕਿਤੇ ਨਿਤਨੇਮ ਕਰਦਿਆਂ ਗੁਰੂ ਦਰਬਾਰ 'ਚ ਕਥਾ ਦੀ ਹਾਜ਼ਰੀ ਭਰਨ ਤੋਂ ਪਹਿਲਾਂ ਜਦੋਂ ਸਤਿਗੁਰੂ ਦੇ ਚਰਨਾਂ ਨੂੰ ਪਰਸੋ, ਕਿਤੇ ਇਹ ਅਰਦਾਸ ਕਰਿਓ, ਮਹਾਰਾਜ ਲੋਭ ਵਾਲੀ ਬਿਰਤੀ ਮੁੱਕ ਜਾਏ ਮੇਰੇ ਅੰਦਰ। ਕਿਉਂਕਿ ਲਹਿਰਾਂ ਹੀ ਆ ਨਾ, ਲੋਭ ਲਹਿ ਰਤ ਨੀਝਰ ਬਾਜੈ ਕਾਇਆ ਡੂਬੈ ਕੇਸਵਾ। ਭਗਤ ਹੈ ਹੀ ਉਹ ਜਿਹਨੂੰ ਪਰਵਾਹ ਹੀ ਕੋਈ ਨਹੀਂ। ਬੜੀਆਂ ਸਾਖੀਆਂ ਆਪਾਂ ਪੜ੍ਹਦੇ ਹਾਂ ਵੀ ਭਗਤ ਭਾਵੇਂ ਉਹ ਮਹਾਰਾਜ ਰਵਿਦਾਸ ਜੀ ਨਾਲ ਜੋੜੀ ਜਾਂ ਕਬੀਰ ਮਹਾਰਾਜ ਜੀ ਨਾਲ ਜੋੜੀ, ਵੀ ਕੋਈ ਬੰਦਾ ਪਾਰਸ ਰੱਖ ਗਿਆ। ਗੱਲ ਸਿਰਫ ਸਮਝਣ ਦੀ ਹੋਈ ਹੈ ਵੀ ਪਾਰਸ ਦੀ ਵੱਟੀ ਰੱਖ ਕੇ ਆ ਵੀ ਲਓ ਮਹਾਰਾਜ ਇਹਨੂੰ ਜਿਹੜੀ ਚੀਜ਼ ਛੂਹ ਜੇ ਅੱਠ ਧਾਤਾਂ ਸੋਨਾ ਬਣ ਜਾਂਦੀਆਂ। ਵਰਿਆਂ ਬਾਅਦ ਉਹ ਸਾਧੂ ਮੁੜਿਆ, ਉਹਨੇ ਵੇਖਿਆ ਵੀ ਭਗਤ ਤੇ ਉਸੇ ਛਪਰੀ 'ਚ ਬੈਠਾ, ਕੱਖਾਂ ਦੀ ਛਾਨਿਆ। ਉਹਨੇ ਸਵਾਲ ਰੱਖਿਆ ਵੀ ਆਹ ਕੀ ਹੈ, ਖੇਡ ਨਹੀਂ ਬਣੀ, ਤੁਸੀਂ ਤੇ ਅਮੀਰ ਹੋਣੇ ਚਾਹੀਦੇ ਸੀ ਕਾਸ ਤੇ। ਉਹਨੇ ਆਖਿਆ ਪਾਰਸ ਦੇ ਕੇ। ਕਹਿਣ ਲੱਗੇ ਮੈਨੂੰ ਨਹੀਂ ਪਤਾ। ਆਖਿਆ ਵਾਪਸ ਦੇ ਦਿਓ। ਕਹਿੰਦੇ ਜਿੱਥੇ ਰੱਖਿਆ ਉੱਥੋਂ ਚੁੱਕ ਲਈ। ਖਿੱਚ ਨਹੀਂ ਨਾ ਹੈਗੀ, ਪ੍ਰਵਾਹ ਨਹੀਂ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਬੜਾ ਔਖਾ ਹੈ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਕਰਨਾ। ਸਿਰਫ ਓਨਾ ਬੋਲਣਾ ਜਿੰਨਾ ਯੋਗ ਹੈ, ਓਨਾ ਬੋਲਣਾ ਜਿੰਨੀ ਲੋੜ ਹੈ। ਮਨੋਵਿਗਿਆਨੀ ਬੰਦੇ, ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ ਕਿਤਾਬ ਦੀ, ਉਹਦੇ 'ਚ ਇਹੀ ਜ਼ਿਕਰ ਹੈ। ਕਹਿੰਦੇ ਆ ਐਨਰਜੀ ਜਿਹੜੀ ਹੈ ਨਾ, ਅਸੀਂ ਅੱਜ ਐਨਰਜੀ ਕਹਿੰਦੇ ਆ, ਧਰਮ ਨੂੰ ਸ਼ਕਤੀ ਕਹਿੰਦਾ ਹੈ। ਸ਼ਕਤੀ ਉਹੀ ਹੈ, ਬਿਰਤੀ ਨੀਵੀਂ ਹੋ ਜਾਏ ਤੇ ਉਹ ਕਾਮ ਸ਼ਕਤੀ ਹੈ, ਬਿਰਤੀ ਉੱਚੀ ਹੋ ਜਾਏ ਤੇ ਉਹ ਨਾਮ ਸ਼ਕਤੀ ਹੈ। ਸ਼ਕਤੀ ਤੇ ਸ਼ਕਤੀ ਹੈ, ਉਹਨੂੰ ਅਸੀਂ ਐਨਰਜੀ ਕਹਿ ਲਿਆ। ਜਿੰਨਾ ਕੋਈ ਜ਼ਿਆਦਾ ਵੇਖਦਾ ਪਿਆ ਹੈ, ਸੂਰਮੇ ਬੰਦੇ ਜਿਨ੍ਹਾਂ ਦੀਆਂ ਅੱਖਾਂ 'ਚ ਜੋਤ ਨਹੀਂ, ਉਹਨਾਂ 'ਚ ਐਨਰਜੀ ਬੜੀ, ਕਿਉਂਕਿ ਵੇਸਟ ਨਹੀਂ ਹੋਈ, ਸ਼ਕਤੀ ਹੈ, ਯਾਦ ਸ਼ਕਤੀ ਬਹੁਤ ਉਹਨਾਂ ਦੇ ਅੰਦਰ, ਬੜਾ ਕੁਝ ਹੈ। ਇਵੇਂ ਜਿੰਨਾ ਜ਼ਿਆਦਾ ਕੋਈ ਬੋਲਦਾ ਪਿਆ ਹੈ, ਉਹ ਬੋਲਦਿਆਂ ਹੋਇਆਂ ਵੇਸਟ ਹੋਣਾ। ਬੈਠੇ ਆ ਬੋਲੀ ਗਏ ਬੋਲੀ ਗਏ, ਪਰ ਮਹਾਰਾਜ ਕਹਿੰਦੇ ਭਗਤ ਐਸਾ ਨਹੀਂ ਹੈ, ਬਹੁਤ ਨਾ ਹੀ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ ਹੈ। ਤੇ ਮਾਰਗ ਖੰਡੇ ਧਾਰੀ ਆ। ਦੁਨੀਆ ਦੀਆਂ ਵਾਸ਼ਨਾਵਾਂ, ਇਹਨਾਂ ਚੀਜ਼ਾਂ ਦੀ ਸਮਝ ਆਈ ਜਾਵੇ ਔਰ ਆਪਣੀ ਜ਼ਿੰਦਗੀ ਚੋਂ ਇਹਨਾਂ ਨੂੰ ਮਨਫੀ ਕਰਨਾ ਬੜਾ ਔਖਾ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ, ਆਵੇ ਸਾਹਿਬ ਚਿੱਤ। ਮਹਾਰਾਜ ਵਾਹਿਗੁਰੂ ਚੇਤੇ ਆਵੇ, ਪਰਮੇਸ਼ਰ ਚੇਤੇ ਆਵੇ। ਕਦੋਂ? ਤੇਰਿਆਂ ਭਗਤਾਂ ਡਿੱਠਿਆਂ, ਤੇਰੇ ਭਗਤਾਂ ਦੇ, ਤੇਰੇ ਗੁਰਮੁਖਾਂ ਦੇ ਦੀਦਾਰਾਂ ਵਿੱਚ ਬਰਕਤ ਹੀ ਇੰਨੀ ਵਰਤ ਰਹੀ। ਭਗਤ ਬਾਬਾ ਰਵਿਦਾਸ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਆ। ਹਜ਼ੂਰ ਕਹਿੰਦੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਵਾਹਿਗੁਰੂ ਜੀ ਤੁਹਾਡੇ ਵਿੱਚ ਤੇ ਅਸਾਂ ਵਿੱਚ ਨਾ ਫਰਕ ਕੋਈ ਨਹੀਂ, ਬਸ ਇੰਨਾ ਹੀ ਫਰਕ ਹੈ, ਕਨਕ ਕਟਕ ਜਲ ਤਰੰਗ ਜੈਸਾ। ਇੰਨਾ ਫਰਕ ਆ ਜਿੰਨਾ ਸੋਨੇ ਤੇ ਸੋਨੇ ਦੀ ਡਲੀ ਹੋਵੇ ਜਾਂ ਸੋਨੇ ਦਾ ਗਹਿਣਾ ਹੋਵੇ, ਵੱਜਣਾ ਉਹ ਸੋਨਾ ਹੀ ਆ, ਹਾਂ ਰੂਪ ਵੱਖੋ ਵੱਖਰੇ ਹੋ ਗਏ, ਇੱਕ ਠੋਸ ਆ ਇੱਕ ਗਹਿਣਾ ਆ।
ਕਨਿਕ ਕਟਕ ਜਲ ਤਰੰਗ ਜੈਸਾ, ਜੋ ਪੈ ਹਮ ਨਾ ਪਾਪ ਕਰੰਤਾ। ਜੇ ਅਸੀਂ ਗੁਨਾਹ ਪਾਪ ਨਾ ਕਰਦੇ, ਜੋ ਪੈ ਹਮ ਨਾ ਪਾਪ ਕਰੰਤਾ ਅਹੈ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ। ਅਸੀਂ ਭੁੱਲਾਂ ਚੁੱਕਾਂ ਕਰਨ ਵਾਲੇ ਕਰਦੇ ਹੀ ਨਾ, ਤੈਨੂੰ ਪਤਤ ਪਾਵਨ ਕਿਹਨੇ ਆਖਣਾ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀਚੈ। ਵਾਹਿਗੁਰੂ ਦੇ ਚਰਨਾਂ ਵਰਗੇ ਜਨ ਬਣਦੇ ਆ ਤੇ ਜਨ ਤੇ ਸੁਆਮੀ। ਜਨ ਵੱਲ ਵੇਖ ਕੇ ਸੁਆਮੀ ਨਜ਼ਰ ਆਉਂਦਾ ਹੈ, ਸੁਆਮੀ ਵੱਲ ਵੇਖ ਕੇ ਉਹਦੇ ਜਨ ਪੈਦਾ ਹੁੰਦੇ। ਜਿਨ੍ਹਾਂ ਕਮਾਈ ਕਰ ਲਈ, ਗੁਰਮੁਖ ਬਣੇ, ਪਿਆਰੇ ਉਹੀ ਹੋ ਗਏ ਨਾ। ਤਾਂ ਹੀ ਪਿਆਰਿਆਂ ਨੂੰ ਕਿਹਾ ਨਾ ਵੀ ਖਾਲਸਾ ਮੇਰੋ ਰੂਪ ਹੈ ਖਾਸ ਹੈ, ਤੇ ਮਨੁੱਖਾਂ ਜ਼ਿੰਦਗੀ ਹੋਈ ਹੈ। ਪਰ ਗੁਰੂ ਨੂੰ ਅਸੀਂ ਵਿਅਕਤੀ ਰੂਪ 'ਚ ਤੁਲਨਾ ਨਹੀਂ ਦੇ ਸਕਦੇ। ਗੁਰੂ ਪਰਮੇਸ਼ਰ ਸਵਰੂਪ ਬਣ ਇਸ ਕਾਇਨਾਤ ਵਿੱਚ ਆਏ, ਪਰ ਉਹਨਾਂ ਤੋਂ ਜਿਹੜੇ ਨਵਾਜੇ ਜਾਣ, ਜਿਨ੍ਹਾਂ ਉਹਨਾਂ ਨੂੰ ਰੂਹਾਨੀਅਤ ਕਰਕੇ ਮਾਣ ਲਿਆ, ਗੁਣਾਂ ਦੇ ਧਾਰਨੀ ਹੋਏ, ਉਹਨਾਂ ਵੱਲ ਵੇਖ ਮਾਲਕ ਚੇਤੇ ਆਉਂਦਾ। ਪਾਕਿਸਤਾਨ ਦੇ ਵਿੱਚ ਜਿਹੜਾ ਗੁਜਰਾਤ ਰਹਿ ਗਿਆ ਨਾ, ਉਹਨਾਂ ਇਲਾਕਿਆਂ ਦੇ ਬੜੇ ਮਹਾਨ ਗੁਰਸਿੱਖ ਹੋਏ ਭਾਈ ਬੰਨੋ ਸਾਹਿਬ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਕਿਸੇ ਸਵਾਲ ਰੱਖਿਆ ਵੀ ਮਹਾਰਾਜ ਇੱਦਾਂ ਹੋ ਸਕਦਾ ਵੀ ਕਿਸੇ ਗੁਰਸਿੱਖ ਦੇ ਦੀਦਾਰਿਆਂ 'ਚ ਇੰਨੀ ਤਾਕਤ ਵਰਤਦੀ ਹੋਵੇ, ਗੁਰਸਿੱਖ ਦੇ ਦੀਦਾਰ ਹੋਣ ਤੇ ਵਾਹਿਗੁਰੂ ਚੇਤੇ ਆ ਜਾਏ। ਮਹਾਰਾਜ ਕਹਿੰਦੇ ਗੁਜਰਾਤ ਚਲੇ ਜਾ ਪੁੱਤਰਾ, ਮੇਰਾ ਸਿੱਖ ਹੈ ਬੰਨੋ, ਤੇ ਉਹਦੇ ਦੀਦਾਰੇ ਕਰੀ। ਭਾਈ ਬੰਨੋ ਸਾਹਿਬ ਦਾ ਬੜਾ ਵੱਡਾ ਕਾਰੋਬਾਰ ਸੀ ਘਿਓ ਦਾ, ਦੇਸੀ ਘਿਓ ਘਰੀਂ ਬਣਾਉਣਾ ਤੇ ਵੇਚਣਾ। ਉਨੀ ਵੇਲੇ ਚਮੜੇ ਦੇ ਕੁੱਪਿਆਂ ਦੇ ਵਿੱਚ ਘਿਓ ਰੱਖਦੇ ਸਨ ਤੇ ਅੱਜ ਪਿਆਲੀ ਕਹਿ ਦਿੰਦੇ, ਉਦਾਂ ਪਿਆਲੀ ਨੁਮਾ ਹੁੰਦੀ ਪਲੀ, ਪਲੀ ਦੇ ਨਾਲ ਤੋਲਣਾ। ਮੈਂ ਵੇਖੀ ਨਹੀਂ, ਮੈਂ ਸਿਰਫ ਪੜ੍ਹੇ ਹੋਏ ਲਫ਼ਜ਼ ਕਹਿ ਰਿਹਾ। ਪਿਆਲੀਆਂ ਤਾਂ ਚਲੋ ਆਪਾਂ ਵੇਖਦੇ ਆਏ ਆਮ ਘਰਾਂ ਦੀਆਂ ਗੱਲਾਂ, ਪਲੀ ਲਫ਼ਜ਼ ਉੱਤੇ ਲਿਖਿਆ ਇਤਿਹਾਸ 'ਚ। ਜਿਹੜਾ ਗੁਰਸਿੱਖ ਗਿਆ ਨਾ, ਇਹਨੇ ਵੇਖਿਆ ਵੀ ਭਾਈ ਸਾਹਿਬ ਘਿਓ ਦੀ ਦੁਕਾਨ ਤੇ ਬੈਠੇ ਆ, ਇਹਨੇ ਮਿਲਣਾ ਅਜੇ ਤੇ ਉਹਨਾਂ ਤੋਂ ਪਹਿਲਾਂ ਇੱਕ ਗਾਹਕ ਪਹਿਲਾਂ ਖੜੋਤਾ।
ਘਿਓ ਲੈਣ ਦਿਆਂ ਗੱਲ ਚੱਲਦੀ, ਇੱਕ ਪਲੀ ਦੇ ਬਦਲੇ ਨਾ ਦੋਵਾਂ ਦੀ ਬਹਿਸ ਬਸਈਆ ਹੋ ਰਿਹਾ। ਗਾਹਕ ਆਂਦਾ ਵੀ ਇੱਕ ਪਲੀ ਮੇਰੀ ਬਣਦੀ ਹੈ, ਤੇ ਗੁਰਸਿੱਖ ਭਾਈ ਬੰਨੋਂ ਆਂਦੇ ਆ ਵੀ ਨਹੀਂ, ਜਿੰਨੇ ਪੈਸੇ ਦਿੱਤੇ ਨਾ ਉਹਦੇ ਹਿਸਾਬ ਨਾਲ ਤੇਰਾ ਘਿਓ ਪੂਰਾ ਹੋ ਗਿਆ। ਕਾਫੀ ਚਿਰ ਉਹਨਾਂ 'ਚ ਬਹਿਸ ਬਸਈਆ ਹੁੰਦਾ ਰਿਹਾ। ਉਹਨਾਂ ਉਹ ਪਲੀ ਦਿੱਤੀ ਨਾ ਘਿਓ ਦੀ, ਉਹਨੇ ਆਪਣਾ ਭਾਂਡਾ ਜੋ ਵੀ ਸਮਾਨ ਇਕੱਠਾ ਕੀਤਾ ਘਿਓ ਲੈ ਕੇ ਚੱਲ ਗਿਆ। ਸਿੱਖ ਦੀ ਵਾਰੀ ਆਈ ਤੇ ਉਹਨੇ ਆਖਿਆ, ਹਾਂਜੀ ਦੱਸੋ ਕਿੰਨਾ ਘਿਓ ਲੈਣਾ? ਕਹਿਣ ਲੱਗੇ, ਘਿਓ ਨਹੀਂ ਲੈਣਾ, ਮੈਂ ਤੇ ਮਹਾਰਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ ਚੋਂ ਆਇਆ। ਜਦੋਂ ਸਿੱਖ ਨੇ ਸੁਣੀ ਨਾ ਇੰਨੀ ਗੱਲ, ਉਹ ਦੁਕਾਨ ਤੇ ਗੱਦੀ ਤੇ ਬੈਠਾ ਉੱਠ ਪਿਆ। ਕਹਿਣ ਲੱਗੇ, ਇੱਥੇ ਬੈਠੋ ਕਿ ਘਰ ਚੱਲੀਏ? ਕਹਿੰਦੇ ਨਹੀਂ, ਘਰ ਜਾਣਾ। ਸਿੱਖ ਦੇ ਅੰਦਰ ਖਿਆਲ ਪੈਦਾ ਹੋਇਆ ਵੀ ਪਲੀ ਬਦਲੇ ਜਿਹੜਾ ਬਹਿਸ ਬਸਈਆ ਹੋ ਰਿਹਾ, ਦੁਕਾਨ ਬੰਦ ਕਰ ਦੇਗਾ। ਉਹਨੇ ਆਖਿਆ, ਨਹੀਂ, ਘਰ ਹੀ ਚੱਲਦੇ ਆ। ਦੁਕਾਨ ਬੰਦ ਕੀਤੀ, ਘਰ ਚਲੇ ਗਏ। ਘਰ ਬੈਠੇ ਪਤਨੀ ਨੂੰ ਆਖਿਆ ਵੀ ਕਰੋ ਤਿਆਰ, ਮਹਾਰਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ ਚੋਂ ਗੁਰਸਿੱਖ ਬਰਕਤਾਂ ਲੈ ਕੇ ਆਇਆ, ਜਲ ਪਾਣੀ ਦੀ ਤਿਆਰੀ ਕਰੋ, ਬਿਸਤਰਾ ਵਿਛਾਓ ਪਹਿਲਾਂ ਇੱਥੇ। ਪੁੱਛਿਆ ਵੀ ਭਾਈ ਸਾਹਿਬ, ਇੰਨੇ ਸਫ਼ਰ ਚੋਂ ਚੱਲ ਕੇ ਆਏ, ਨਹਾਉਣ ਦਾ ਮਨ ਆ ਕਿ ਹੱਥ ਮੂੰਹ ਧੋਆਈਏ ਤੁਹਾਡਾ? ਨਾਲ ਪਤਨੀ ਨੂੰ ਕਿਹਾ ਵੀ ਜਲ ਕੋਸਾ ਕਰ ਦੇ। ਉਹ ਸਿੱਖ ਕਹਿਣ ਲੱਗਾ, ਨਹੀਂ, ਮੈਂ ਨਹਾਉਣ ਦੀ ਸਮਰੱਥਾ ਰੱਖਦਾ, ਵੀ ਨਹਾਉਣਾ ਚਾਹੁੰਦਾ। ਤੇ ਅੰਦਰੋਂ ਫੁਰਨਾ ਕੀ ਫੁਰਿਆ, ਕਹਿਣ ਲੱਗੇ ਨਹਾਉਣਾ ਚਾਹੁੰਦਾ ਆ, ਪਰ ਨਹਾਉਣਾ ਘਿਓ ਨਾਲ ਆ। ਬੰਨੋ ਭਾਈ ਕਹਿਣ ਲੱਗੇ ਵੀ ਕੋਈ ਗੱਲ ਨਹੀਂ। ਆਪਾਂ ਪੁਰਾਣਾ ਲਫ਼ਜ਼ ਵਰਤਦੇ ਸਾਂ, ਖੁਰਾ, ਇੱਦਾਂ ਚੀਜ਼ਾਂ ਵਰਤਦੇ ਸੀ ਲਫ਼ਜ਼। ਉਹ ਲੱਕੜ ਦੇ ਨਾਲ ਫੱਟੇ ਰੱਖੇ ਹੋਏ ਤੇ ਜਿੱਥੇ ਨਵਾਉਣਾ ਜਲ ਭਰ ਕੇ ਰੱਖਣਾ ਸੀ ਕੋਲ। ਦੋ ਵੱਡੇ ਚਮੜੇ ਦੇ ਕੁੱਪੇ ਜਿਹੜੇ ਨਾ ਘਿਓ ਦੇ ਭਰੇ ਹੋਏ, ਭਾਈ ਸਾਹਿਬ ਨੇ ਫੱਟੇ ਦੇ ਉੱਤੇ ਰੋੜ ਕੇ ਨਾ ਪਹਿਲਾਂ ਫੱਟਾ ਧੋਤਾ ਹੀ ਘਿਓ ਦੇ ਨਾਲ। ਇੰਨੇ 'ਚ ਹੀ ਸਿੱਖ ਦੇ ਹੱਥ ਜੁੜ ਗਏ। ਉਹ ਕਹਿਣ ਲੱਗਾ ਵੀ ਹੱਦ ਹੋ ਗਈ, ਦੁਕਾਨ ਤੇ ਵੇਖਿਆ ਤੇ ਪਲੀ ਦੇ ਪਿੱਛੇ ਰੌਲਾ ਪੈ ਰਿਹਾ ਤੁਹਾਡਾ, ਇੱਥੇ ਦੋ ਵੱਡੇ ਭਾਂਡੇ ਘਿਓ ਦੇ ਡੋਲ ਹੀ ਦਿੱਤੇ ਆ ਫੱਟੇ ਉੱਤੇ, ਨਹਾਉਣਾ ਤੇ ਬਾਅਦ ਚ ਆ ਜੇ, ਇਹ ਕੀ ਗੱਲ ਆ? ਸਿੱਖ ਕਹਿਣ ਲੱਗਾ ਵੀ ਉਹ ਮੇਰਾ ਧੰਦਾ ਆ, ਆਹ ਮੇਰਾ ਧਰਮ ਆ, ਉਹ ਮੇਰੀ ਕਿਰਤ ਆ, ਇਹ ਮੇਰੀ ਕੀਰਤੀ ਆ।
ਉੱਥੇ ਜਿੰਨਾ ਬਣਦਾ ਸੀ ਓਨਾ ਹੀ ਦਿੱਤਾ, ਕਿਉਂਕਿ ਮੇਰਾ ਉਹ ਕਰਮ ਆ, ਮੈਂ ਉਹ ਕਿਰਤ ਕਰਦਾ ਪਿਆ ਆ। ਪਰ ਇੱਥੇ ਹੁਣ ਕਿਰਤ ਪਾਸੇ ਚਲੇਗੀ, ਇੱਥੇ ਸਿਰਫ ਗੁਰੂ ਦੇ ਚਰਨ ਰਹਿ ਗਏ, ਕਿਰਤ ਨਹੀਂ ਰਹਿ ਗਈ। ਇਹ ਸਿੱਖ ਦੀ ਜ਼ਿੰਦਗੀ ਦੀ ਇੱਕ ਨਿਸ਼ਾਨੀ ਕਹਿ ਲਓ, ਸਿਰਫ ਪੇਸ਼ਕਾਰੀ ਆ। ਔਰ ਮਹਾਰਾਜ ਕਹਿੰਦੇ ਐਸੇ ਗੁਰਸਿੱਖ ਦੀਦਾਰੇ ਕੀਤੇ ਤੇ ਗੁਰੂ ਚੇਤੇ ਆ ਜਾਏ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ ਸਰੀਰ ਅਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੇ ਕੋ। ਮਾਲਕ ਮਿਹਰ ਕਰੇ ਐਸੇ ਗੁਰਸਿੱਖਾਂ ਦੇ ਜੀਵਨ ਵਿੱਚ ਰਹਿੰਦਿਆਂ ਕਿਤੇ ਸੱਚੀ ਮਾਲਕ ਦੀ ਕਿਰਪਾ ਬਣੇ, ਮਿਲਾਪ ਹੋਵੇ, ਜਿਨ੍ਹਾਂ ਦੀ ਸੰਗਤ ਕੀਤਿਆਂ, ਜਿਨ੍ਹਾਂ ਕੋਲ ਬੈਠਿਆਂ, ਜਿਨ੍ਹਾਂ ਦੀ ਰਸਨਾ ਤੋਂ ਗੁਰੂ ਦੇ ਗੁਣ ਸੁਣਿਆ, ਸੱਚੀ ਇਹ ਜ਼ਿੰਦਗੀ ਮਾਲਕ ਦੇ ਚਰਨਾਂ ਵੱਲ ਵਧੀਕ ਬਣੇ, ਉਹ ਰਸਤੇ ਦੀ ਪਾਂਧੀ ਬਣ ਜਾਏ ਜੀਵਨ ਦੀ ਜਿਹੜੀ ਖੇਡ ਆ। ਸਤਿਗੁਰੂ ਕਾ ਪਿਆਰ ਜੀਵਨ ਵਿੱਚ ਵਸੇ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।